ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਂ ਭਰਾ ਦਾ?
ਹੈਪੀ ਆ ਜੀ, ਘੋਲੀਆ ਪਿੰਡ ਆ, ਮੋਗਾ ਜ਼ਿਲ੍ਹਾ ਜੀ।
ਜ਼ਿਲ੍ਹਾ ਮੋਗਾ। ਬਾਈ, ਕਿੰਨੇ ਜਾਨਵਰ ਲੈ ਕੇ ਆਏ ਹੋ ਮੰਡੀ ਤੇ?
ਆਹ ਤਿੰਨ ਲੈ ਕੇ ਆਏ ਆ ਬਾਈ।
ਠੀਕ ਆ ਬਾਈ, ਕੀ ਕੀ ਡਿਟੇਲ ਆ ਦੱਸਿਓ।
ਡਿਟੇਲ ਆ ਜੀ, ਆਹ ਵਛੇਰੀ ਆ ਕਾਲੀ।
ਠੀਕ ਆ, ਕਿਹੜੇ ਘੋੜੇ ਦੀ ਆ ਬਾਈ ਇਹ?
ਇਹ ਯਾਰ ਫਤਿਹ ਘੋੜੇ ਦੀ, ਆਲੀਸ਼ਾਨ ਵਾਲੇ ਲੈਣ ਦੀ, ਰਾਜਸਥਾਨ ਦੇ ਵਿੱਚ ਆ।
ਠੀਕ ਆ, ਫਤਿਹ ਘੋੜੇ ਦੀ ਬਾਈ। ਕਿੰਨੇ ਟਾਈਮ ਦੀ ਹੋ ਗਈ ਆ ਭਰਾ ਇਹ?
ਇਹ ਯਾਰ 14-15 ਮਹੀਨਿਆਂ ਦੀ ਆ।
ਠੀਕ ਆ, ਤੇ ਆਹ ਘੋੜੀ ਦੀ ਡਿਟੇਲ ਕੀ, ਡਿਮਾਂਡ ਕੀ ਕਰਦੇ ਹੋ ਇਹਦੀ?
ਇਹਦੀ ਡਿਮਾਂਡ 1.5 ਆ ਬਾਈ।
1.5 ਲੱਖ ਰੁਪਈਆ।
ਹਾਂ।
ਤੇ ਆਹ ਘੋੜੀ ਬਾਈ?
ਇਹਦੀ 1.80 ਆ, 10 ਮਹੀਨਿਆਂ ਦੀ ਗੱਭਣ ਆ, ਡੀਸੀ ਘੋੜੇ ਤੋਂ ਇਹ।
ਡੀਸੀ ਘੋੜੇ ਤੋਂ 10 ਮਹੀਨਿਆਂ ਦੀ ਗੱਭਣ, ਮੁੱਲ?
1.80 ਇਹਦਾ।
1.80। ਤੇ ਆਹ ਵਛੇਰੀ ਆ, ਵਛੇਰਾ ਬਾਈ?
ਵਛੇਰਾ ਬਾਈ ਇਹ।
ਵਛੇਰਾ ਬਾਈ, ਕੰਨਾਂ ਦਾ ਬਾਈ ਬੜਾ ਸ਼ੌਕੀਨ ਆ ਵਛੇਰਾ ਹਨਾ। ਪੂਰਾ ਐਨ ਹਵਾ ਨਹੀਂ ਲੰਘਦੀ ਵਿੱਚ ਦੀ, ਦੇਖੋ। 5 ਮਹੀਨਿਆਂ ਦਾ ਬਾਈ?
ਹਾਂ, 5 ਮਹੀਨਿਆਂ ਦਾ।
ਤੇ ਕੀ ਇਹਦੀ?
ਮੱਜੂ ਕੇ ਲੈਣ ਦੇ ਬਾਜ ਘੋੜੇ ਦਾ ਬੱਚਾ ਹੈ।
ਬਾਜ ਘੋੜੇ ਦਾ ਬੱਚਾ, ਮੱਜੂ ਕੇ ਲੈਣ ਦਾ, ਮੱਜੂ ਕੇ ਲੈਣ ਆ ਗਈ, ਚੰਬਾ ਬੱਚਾ ਹਨਾ ਬਾਈ। ਤੇ ਇਹਦੀ ਬਾਈ ਕੀ ਡਿਮਾਂਡ ਕਰਦੇ ਹੋ?
ਇਹਦਾ 55,000 ਆ।
55,000 ਰੁਪਈਆ ਡਿਮਾਂਡ ਕਰਦੇ ਹੋ। ਤੇ ਕਿਵੇਂ ਲੱਗੀ ਮੁਕਤਸਰ ਮੰਡੀ?
ਮੁਕਤਸਰ ਮੰਡੀ ਠੀਕ ਆ ਜੀ।
ਕਿਵੇਂ, ਭਰੀ ਆ ਚੰਗੀ ਬਾਈ?
ਹਾਂ ਹਾਂ, ਫੁੱਲ ਭਰ ਗਈ ਬਾਈ।
ਤੇ ਕੀ ਲੱਗਦਾ, ਜਿਹੜੇ ਆਪਣੇ ਮੰਡੀਆਂ ਲਗਾਤਾਰ ਕੈਂਸਲ ਹੋਈਆਂ ਸੀਗੀਆਂ, ਵੀ ਕੋਈ ਤੇਜ਼ੀ ਆਊਗੀ ਮੰਡੀ ਦੇ ਵਿੱਚ?
ਤੇਜ਼ੀ ਫੁੱਲ ਹੀ ਆ ਜੀ।
ਠੀਕ ਆ ਬਾਈ, ਧੰਨਵਾਦ। ਜਾਨਵਰ ਤੇਰੇ ਤਿੰਨੇ ਹੀ ਸੋਹਣੇ ਆ।